ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਕਿਸਾਨ ਵੀਰੋ, ਜਿਵੇਂ ਤੁਸੀਂ ਆਹ ਆਪਣੀ ਗਾਂ ਦੇਖ ਰਹੇ ਹੋ, ਇਹ ਪਹਿਲਣ ਗਾਂ ਗੀ। ਇਹ ਹੁਣ ਤਕਰੀਬਨ 3-4 ਦਿਨ ਹੋ ਗਏ ਇਹਨੂੰ ਸੂਈ ਨੂੰ, ਨਵੀਂ ਸੂਈ ਆ। ਆਪਾਂ ਇਹਦੇ ਬਾਰੇ ਡਿਟੇਲ ਦੇਵਾਂਗੇ, ਕਿਵੇਂ ਆਪਾਂ ਦੁੱਧ ਤੇ ਲੈ ਕੇ ਆਉਣੀ ਆ ਇਹ ਤੇ ਕੀ ਰਿਕਾਰਡ ਇਹਦਾ ਸਾਰਾ ਦੱਸਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਵੀਰਾਂ ਨੂੰ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਬੈਲ ਆਈਕਨ ਘੰਟੀ ਔਨ ਕਰ ਲਿਓ, ਤਾਂ ਕਿ ਸਾਡੀ ਹਰ ਇੱਕ ਵੀਡੀਓ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਤੇ ਆਜੋ ਆਪਾਂ ਗਾਂ ਬਾਰੇ ਜਾਣਕਾਰੀ ਲੈਂਦੇ ਹਾਂ। ਤੇ ਮਿੱਤਰੋ, ਜਿਹੜੀ ਆ ਗਾਂ ਗੀ ਆਪਣੀ, ਇਹ ਪਹਿਲਣ ਆ ਗਈ। ਇਹ ਤਕਰੀਬਨ 4-5 ਦਿਨ ਹੋ ਗਏ ਸੂਈ ਨੂੰ। ਤੇ ਇਹ ਜੇ ਇਹਦੇ ਆਪਾਂ ਰਿਕਾਰਡ ਦੀ ਗੱਲ ਕਰੀਏ, ਇਹ ਡੈਨਮਾਰਕ 560 ਦੀ ਆਪਾਂ ਸੀਮਨ ਲਵਾਇਆ ਸੀਗਾ ਆਪ। ਇਹ ਡੈਨਮਾਰਕ 560 ਦੀ ਆ। ਤੇ ਉਧਰ ਆ ਬੱਸਾ, ਤੁਹਾਨੂੰ ਬੱਸੀ ਦਿਖਾ ਦਈਏ। ਬੱਸੀ ਨੂੰ ਜਨਮ ਦਿੱਤਾ ਇਹਨੇ, 4 ਕੁ ਦਿਨ ਹੋ ਗਏ ਆ ਬੱਸੀ ਨੂੰ ਜਨਮ ਦਿੱਤਾ ਗਾ। ਜੇ ਆਪਾਂ ਬੱਸੀ ਦੀ ਗੱਲ ਕਰੀਏ, ਇਹ ABS ਵਾਲੇ ਚੈਂਪੀਅਨ ਬੁੱਲ ਦੀ ਹੈਗੀ। ਤੇ ਦੇਖੋ ਰਿਕਾਰਡ ਕਿੰਨਾ ਸੋਹਣਾ ਆਇਆ ਗਾ, ਕੱਦ ਕਾਠ ਵੀ ਠੀਕ ਆਗਾ ਤੇ ਰਿਜ਼ਲਟ ਬਹੁਤ ਵਧੀਆ ਆਇਆਗਾ। ਤੇ ਜਿਵੇਂ ਹੁਣ ਸੂਣ ਤੋਂ ਬਾਅਦ ਗਾਵਾਂ ਆਪਣੀਆਂ ਦੁੱਧ ਤੇ ਪ੍ਰੋਪਰ ਨਹੀਂ ਆਉਂਦੀਆਂ ਹੈਗੀਆਂ, ਜਾਂ ਬੱਚਾਦਾਨੀ ਜਿਹੜੀ ਯੂਟਰਸ ਨੂੰ ਹੁੰਦੀ ਆ ਉਹਦੇ ਵਿੱਚ ਪ੍ਰੋਬਲਮ ਆ ਜਾਂਦੀ ਆ, ਕੈਲਸ਼ੀਅਮ ਦੀ, ਮੈਗਨੇਸ਼ੀਅਮ ਦੀ ਪ੍ਰੋਬਲਮ ਪੈ ਜਾਂਦੀ ਆ, ਉਹਦੇ ਬਾਰੇ ਆਪਾਂ ਇੱਕ ਆਹ ਲੈ ਕੇ ਆਇਆ microcal gel. ਤੇ ਤੁਹਾਨੂੰ ਇਹਦੇ ਬਾਰੇ ਜਾਣਕਾਰੀ ਦੇਵਾਂਗੇ ਸਾਰੀ ਵੀ ਆਪਾਂ ਦੁੱਧ ਤੇ ਪਸ਼ੂ ਕਿਵੇਂ ਲੈ ਕੇ ਆਉਣਾ ਗਾ ਤੇ ਇਹ ਕਿੰਨਾ ਟਾਈਮ ਪਾਉਣੀ ਆ, ਕਿੰਨੀ ਡੋਜ਼ ਦੇਣੀ ਆ ਜੀ। ਆਪ ਰਿਕਾਰਡ ਦੀ ਵਧੀਆ ਗਈ ਇਹ ਤੇ ਬੱਸੀ ਵੀ ਮਗਰ ਵਧੀਆ ਰਿਕਾਰਡ ਦੀ ਆਈ ਹੈਗੀ। ਤੇ ਮਿੱਤਰੋ, ਆਪਾਂ ਜੈਲ ਦਿੱਤੀਆਂ ਨੇ, 4-5 ਜੈਲਾਂ ਦਿੱਤੀਆਂ ਲਿਆ ਕੇ, ਅੱਜ ਪੰਜਵੀਂ ਜੈਲ ਆ ਗਈ ਹੈ। ਤੁਹਾਡੇ ਸਾਹਮਣੇ ਦੇਖ ਰਿਹਾ ਵੀ ਕਿਵੇਂ ਦੇਣੀ ਆ ਆਪਾਂ। ਇਹਦਾ ਨਾਂ ਹੈਗਾ microcal gel, ਤੁਸੀਂ ਦੇਖ ਸਕਦੇ ਹੋ, ਥੋੜਾ ਜ਼ੂਮ ਕਰਕੇ ਵੀ ਦਿਖਾ ਦਿੰਦੇ ਆ। ਤੇ microcal gel ਆ, ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਕੈਲਸ਼ੀਅਮ, ਮੈਗਨੇਸ਼ੀਅਮ, ਵਿਟਾਮਿਨ ਤੇ ਵਿਟਾਮਿਨ ਡੀ, ਵਿਟਾਮਿਨ ਬੀ, ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਜਿਵੇਂ ਆਪਣਾ ਪਸ਼ੂ ਦੁੱਧ ਘੱਟ ਜਾਂਦਾ ਗਾ, ਦੁੱਧ ਪ੍ਰੋਪਰ ਨਹੀਂ ਆਉਂਦਾ, ਜਾਂ ਪਸ਼ੂ ਬਿਮਾਰ ਪੈ ਜਾਂਦਾ ਗਾ, ਬਿਮਾਰ ਹੋਣ ਤੋਂ ਬਾਅਦ ਜਦੋਂ ਠੀਕ ਹੋ ਜਾਂਦਾ ਗਾ, ਉਸ ਤੋਂ ਬਾਅਦ ਦੁੱਧ ਦੇ ਪ੍ਰੋਪਰ ਨਹੀਂ ਆਉਂਦਾ ਹੈਗਾ। ਤੇ ਮਾਰਕੀਟ 'ਤੇ ਹੋਰ ਜੈਲਾਂ ਬਹੁਤ ਆਉਂਦੀਆਂ ਨੇ, ਤਾਂ ਜਿਹੜੀ ਆਹ ਜੈਲ ਆ ਗਈ, ਇਹ ਜੈਲ ਮਾਈਕਰੋ ਕੰਪਨੀ ਦੀ ਆ ਤੇ microcal gel ਆ ਇਹ। ਤੇ ਬਹੁਤ ਵਧੀਆ ਚਾਕਲੇਟ ਫਲੇਵਰ ਦੇ ਵਿੱਚ ਆਉਂਦੀ ਆ ਤੇ ਲੈਣੀ ਵੀ ਆਸਾਨ ਆ। ਇਹ ਡੰਗਰ ਪਸ਼ੂ ਲੈ ਵੀ ਆਸਾਨ ਲੈਂਦਾ ਗਾ। ਚਾਹੇ ਤੁਸੀਂ ਇਹਨੂੰ ਸਿੱਧਾ ਹੀ ਐਵੇਂ, ਜਿਵੇਂ ਬੋਟਲ ਦਾ ਮੂੰਹ ਤੁਸੀਂ ਦੇਖ ਸਕਦੇ ਹੋ ਬਹੁਤ ਲੰਬਾ ਗਾ, ਤੇ ਐਵੇਂ ਦੇ ਸਕਦੇ ਹੋ ਜਾਂ ਤੁਸੀਂ ਦਾਣੇ ਵਿੱਚ ਮਿਲਾ ਕੇ ਦੇ ਸਕਦੇ ਹੋ। ਜਿਵੇਂ ਤੁਹਾਡਾ ਪਸ਼ੂ, ਗਾਂ, ਮੱਝ ਕੋਈ ਵੀ ਈਜੀ ਲੈਂਦਾ ਗਾ, ਉਵੇਂ ਤੁਸੀਂ ਲੈ ਸਕਦੇ ਹੋ। ਇਹ ਹੁਣ ਤਕਰੀਬਨ ਆਪਾਂ 4 ਜੈਲਾਂ ਦੇ ਚੁੱਕੇ ਹਾਂ, ਤੁਹਾਨੂੰ ਦਿਖਾ ਵੀ ਦਿੰਦੇ ਆਂਗੇ। ਤੇ ਪੰਜਵੀਂ ਜੈਲ ਆ, ਦੇਖੋ ਇਹ ਸੀਲ ਪੈਕ ਆ ਜੀ, ਆਪਾਂ ਖੋਲ੍ਹੀ ਨਹੀਂ ਤੁਹਾਨੂੰ ਦਿਖਾਉਣ ਦੇ ਮਾਰਿਆਂ ਨੇ। ਤੇ ਇਹ ਪੰਜਵੀਂ ਜੈਲ ਆਪਾਂ ਦਵਾਂਗੇ। ਇਹਦੀ ਦੇਣ ਦੀ ਵਿਧੀ ਹੈਗੀ ਆ, ਜਿਵੇਂ ਤੁਸੀਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਦਾਣੇ ਵਿੱਚ ਮਿਲਾ ਕੇ ਦੇ ਦਿਓ ਜਾਂ ਫਿਰ ਐਵੇਂ ਸਿੱਧਾ ਇਹਦਾ ਮੂੰਹ ਫੜ ਕੇ ਦੇ ਦਿਓ, ਆਸਾਨੀ ਨਾਲ ਲੈ ਲੈਂਦੀ ਆ।
ਠੀਕ ਆ ਮਿੱਤਰੋ। ਤੇ ਆਹ ਜਿੱਲ ਆ ਜਿਹੜੀ, ਇਹ ਪ੍ਰੋਪਰ ਕੰਮ ਕਰਦੀ ਹੈਗੀ। ਤੇ ਇਹ ਆਪਾਂ ਪੰਜਵੀਂ ਜਿੱਲ ਦੇਣੀ ਅੱਜ, 5 ਦਿਨ ਹੋ ਗਏ ਆਪਣੀ ਗਾਂ ਸੂਈ ਨੂੰ, ਤੇ ਬਹੁਤ ਵਧੀਆ ਕੰਮ ਕਰਦੀ ਹੈ, ਪੂਰਾ ਪ੍ਰੋਪਰ ਦੁੱਧ ਤੋਂ ਲੈ ਕੇ ਆਉਂਦੀ ਆ ਪਸ਼ੂ ਨੂੰ, ਕੋਈ ਘਾਟ ਮਹਿਸੂਸ ਨਹੀਂ ਹੋਣ ਦਿੰਦੀ। ਜਿਵੇਂ ਬਹਿੰਦੇ ਉੱਠਦੇ ਗਾਂ ਜਾਂ ਮੱਝ ਨੂੰ ਪ੍ਰੋਬਲਮ ਆ ਜਾਂਦੀ ਆ, ਜਾਂ ਫਿਰ ਉਹਦੇ ਸਰੀਰ 'ਚ ਕੋਈ ਕਮੀ ਮਹਿਸੂਸ ਹੁੰਦੀ ਹੈਗੀ, ਕੈਲਸ਼ੀਅਮ ਦੀ, ਮੈਗਨੇਸ਼ੀਅਮ ਦੀ ਪ੍ਰੋਬਲਮ ਆਉਂਦੀ ਹੈ ਨਾ, ਉਹ ਸਾਰੀ ਸੋਲਵ ਕਰਦੀ ਹੈਗੀ। ਆਜੋ ਤੁਹਾਨੂੰ ਆਪਾਂ ਦੇ ਕੇ ਦਿਖਾਉਣੇ ਆ ਹੁਣ, ਜਿਵੇਂ ਤੁਹਾਡੇ ਸਾਹਮਣੇ ਖੋਲ੍ਹਦੇ ਆ ਇਹ ਹੁਣ ਆਪਾਂ। ਜਿਵੇਂ ਚਾਕਲੇਟ ਫਲੇਵਰ 'ਤੇ ਆਉਂਦੀ ਆ, ਬਹੁਤ ਟੇਸਟੀ ਆ ਇਹ। ਇਹ ਲੈ ਵੀ ਈਜੀ ਲੈਂਦਾ ਗਾ। ਤੇ ਜਿਵੇਂ ਆਪਾਂ ਇਹ ਪੰਜਵੀਂ ਜਿੱਲ ਆ ਗਾ, ਤੁਹਾਨੂੰ ਚਾਰੇ ਦਿਖਾ ਵੀ ਦਿੰਦੇ ਆ ਆਪਾਂ। ਤੇ ਇਹ ਬਹੁਤ ਵਧੀਆ ਕੰਪਨੀ ਦੀ ਆ, ਮਾਈਕਰੋ ਕੰਪਨੀ ਦੀ ਆ। ਜੇ ਤੁਸੀਂ ਹੋਰ ਵੀ ਜਿੱਲਾਂ ਬਹੁਤ ਆਉਂਦੀਆਂ ਨੇ ਵੈਸੇ, ਅਲੱਗ-ਅਲੱਗ ਕੰਪਨੀ ਦੇ ਆਉਂਦੇ ਨੇ, ਇਹਦਾ ਰੇਟ ਵੀ ਜਾਇਜ਼ ਆ ਤੇ ਕੰਮ ਵੀ ਬਹੁਤ ਵਧੀਆ ਕਰਦੀ ਆ। ਦੁੱਧ 'ਤੇ ਬਹੁਤ ਵਧੀਆ ਪਸ਼ੂ ਆ ਜਾਂਦਾ ਆਪਣਾ। ਜੇ 3, 4 ਜਾਂ 5 ਦੇਵੋਗੇ, ਇਹ weight ਦੇ ਅਕੋਰਡਿੰਗ ਤੁਸੀਂ ਨਾ ਆਪਣੇ ਗਾਂ ਮੱਝ ਨੂੰ ਦੇ ਸਕਦੇ ਹੋ, ਤੇ ਦੁੱਧ ਪ੍ਰੋਪਰ ਲਿਆਉਂਦੀ ਆ ਇਹ, ਯਾਨੀ ਹੋਰ ਚੀਜ਼ਾਂ ਪਾਉਣ ਦੀ ਲੋੜ ਨਹੀਂ ਹੈਗੀ। ਜਿਵੇਂ ਕੋਈ ਹੋਰ ਚੀਜ਼ਾਂ ਪਾਉਣੇ ਆਪਾਂ, ਤੇ ਉਹ ਚੀਜ਼ਾਂ ਪਾਉਣ ਦੀ ਲੋੜ ਨਹੀਂ ਹੈਗੀ। ਆ ਜਾਓ ਆਪਾਂ ਤੁਹਾਨੂੰ ਦੇ ਕੇ ਦਿਖਾਉਣੇ ਆ, ਥੋੜ੍ਹਾ ਜਿਹਾ ਉਹ ਕਰੂਗੀ, ਆਪਾਂ ਇਹਨੂੰ ਫੜ ਕੇ ਜਿਵੇਂ ਦੇਵਾਂਗੇ ਉਦੋਂ ਤੁਹਾਨੂੰ ਦਿਖਾਵਾਂਗੇ। ਤੇ ਜੇ ਮਿੱਤਰਾਂ ਦਾ ਮੂੰਹ ਚੱਕ ਕੇ ਨਾ ਤਾਂ ਇਹ ਐਵੇਂ ਹੌਲੀ ਹੌਲੀ ਪਾ ਦੇਣੀ ਆ। ਜਿਵੇਂ ਇਹ 300 ml ਦੀ ਆਉਂਦੀ ਹੈਗੀ ਇਹ, ਤੇ ਤਕਰੀਬਨ 150 ਪਹਿਲਾਂ ਦੇਤੀ, 150 ਪਹਿਲਾਂ ਸਾਹ ਦਵਾ ਕੇ ਫਿਰ ਦੇਤੀ, ਕਿਉਂਕਿ ਪਸ਼ੂ ਨੂੰ ਹੱਥੂ ਹੁੱਥੂ ਨਹੀਂ ਆਉਂਦਾ ਹੈਗਾ, ਬੈਕ ਦਵਾਈ ਨਹੀਂ ਕਰਦਾ ਹੈਗਾ। ਤੇ ਐਵੇਂ ਹੀ ਲੈ ਲੈਂਦੇ ਨੇ ਕਈ ਪਸ਼ੂ, ਤਾਂ ਐਵੇਂ ਹੀ ਲੈ ਲੈਂਦੇ, ਕਈ ਦਾਣੇ 'ਚ ਮਿਲਾ ਕੇ ਲੈਂਦੇ, ਐਵੇਂ ਨਹੀਂ ਲੈਂਦੇ। ਵੈਸੇ ਹਰੇਕ ਪਸ਼ੂ ਐਵੇਂ ਲੈ ਲੈਂਦਾ ਹੁੰਦਾ, ਕਿਉਂਕਿ ਇਹ ਚਾਕਲੇਟ ਫਲੇਵਰ ਆ, ਚਾਕਲੇਟ ਫਲੇਵਰ ਤੁਹਾਨੂੰ ਪਤਾ ਬਹੁਤ ਟੇਸਟੀ ਹੁੰਦਾ ਗਾ। ਤੇ ਆਹ ਦੇਖੋ, ਐਵੇਂ ਇਹਨੇ ਸਾਰੀ ਪੀ ਜਾਣੀ ਆ। ਤੇ ਮੂੰਹ ਚੱਕ ਕੇ ਜਾਂ ਉੱਚੇ ਥਾਵੇਂ ਬੰਨ੍ਹ ਕੇ, ਜੇ ਤੁਹਾਡਾ ਪਸ਼ੂ ਸਾਊ ਆ ਤੇ ਐਵੇਂ ਲੈ ਲੈਂਦਾ, ਜਾਂ ਉਹਨੂੰ ਉੱਚੇ ਥਾਵੇਂ ਮੂੰਹ ਕਰਕੇ ਉਹਦਾ ਐਵੇਂ ਲੈ ਸਕਦੇ ਆ। ਜਿਵੇਂ ਆਪਾਂ 150 ml ਪਿਲਾਤੀ ਇਹ, ਤੇ 150 ਇਹਨੂੰ ਫੇਰ ਪਿਲਾ ਦਾਂਗੇ, ਤੇ ਥੋੜ੍ਹਾ ਸਾਹ ਦਵਾ ਕੇ ਫਿਰ ਜਿਹੜੀ ਰਹਿ ਗਈ 100 150, ਉਹ ਫੇਰ ਆਪਾਂ ਐਵੇਂ ਸਾਈਡ ਤੋਂ ਪਾ ਕੇ ਨਾ ਤੇ ਐਵੇਂ ਫੇਰ ਮੂੰਹ 'ਚ ਪਾ ਸਕਦੇ ਆ ਇਹਦੇ। ਐਵੇਂ ਇਹਨੇ ਦੇ ਦੇਣੀ ਆ। ਇਹ ਨਾ ਪ੍ਰੋਪਰ ਤੁਹਾਡਾ ਪਸ਼ੂ ਦੁੱਧ 'ਤੇ ਆ ਜਾਊਗਾ, ਜਿੰਨਾ ਵੀ ਪੀਕ ਲੈਵਲ 'ਤੇ ਤੁਹਾਡਾ ਦੁੱਧ ਪਸ਼ੂ ਦਊਗਾ ਨਾ, ਉਨਾ ਦੁੱਧ ਤੁਹਾਡਾ ਪ੍ਰੋਪਰ ਆ ਜਾਊਗਾ। ਇਹਦੇ ਵਿੱਚ ਜਿੰਨੀਆਂ ਵੀ ਘਾਟਾਂ ਹੁੰਦੀਆਂ ਨੇ, ਸਾਰੀਆਂ ਘਾਟਾਂ ਇਹ ਪੂਰੀਆਂ ਕਰ ਦਿੰਦੀ ਆ, ਕੋਈ ਪ੍ਰੋਬਲਮ ਨਹੀਂ ਆਉਂਦੀ ਪਸ਼ੂ ਨੂੰ ਉੱਠਣ ਬੈਠਣ 'ਚ ਜਾਂ ਬਾਡੀ 'ਚ, ਸਾਰੀਆਂ ਚੀਜ਼ਾਂ ਦਾ ਇੱਕੋ ਹੀ ਹੱਲ ਆ ਇਹ। ਜਿਵੇਂ ਉਹ ਆਪਾਂ ਤੁਹਾਨੂੰ ਪਿਲਾ ਕੇ ਬਾਕੀ ਜਾਣਕਾਰੀ ਦਿੰਦੇ ਹਾਂ, ਪਿਲਾ ਦਈਏ ਇਹਨੂੰ ਆਪਾਂ ਸਾਰੀ। ਤਾਂ ਮਿੱਤਰੋ, ਸਾਰੀ ਜੈਲ ਆਪਾਂ ਪਿਲਾਤੀ, ਜਿਵੇਂ ਤੁਸੀਂ ਦੇਖ ਸਕਦੇ ਹੋ ਜਮ੍ਹਾਂ ਖਾਲੀ ਹੋ ਗਈ ਇਹ। 100 150 ਇੱਕ ਵਾਰੀ 'ਚ, 100 150 ਇੱਕ ਵਾਰੀ 'ਚ, ਦੋਨਾਂ ਵਾਰੀ ਇਹ ਦੇ ਦਿੰਦੇ ਆ। ਉਹ ਵੈਸੇ 300 ਗ੍ਰਾਮ ਦੀ ਆਉਂਦੀ ਆ, 100 150 ਗ੍ਰਾਮ ਪਹਿਲਾਂ ਦੇ ਦੇਣੀ ਆ ਤੇ 100 150 ਬਾਅਦ ਦੇ ਦੇਣੀ ਆ, ਠੀਕ ਆ। ਜਿਵੇਂ ਆ ਪੰਜਵੀਂ ਜੈਲ ਸੀ, ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਪਈਆਂ ਨੇ ਚਾਰੇ ਜਿੱਲਾਂ ਆਪਣੀਆਂ। ਤੇ ਆਪਾਂ ਇਹ ਪੰਜੇ ਜਿੱਲਾਂ ਅੱਜ 5 ਦਿਨ ਸੀਗੇ, ਪੂਰੇ 5 ਦਿਨ ਹੋ ਗਏ, ਤੇ 5 ਦਿਨ ਆਪਾਂ ਪੂਰੀਆਂ ਜਿੱਲਾਂ ਦੇਤੀਆਂ, ਪੰਜ ਦਿੱਤੀਆਂ ਨੇ। ਜਿੱਦਣ ਸੂਈ ਸੀ ਨਾ ਗਾਂ, ਉਦੋਂ ਤੋਂ ਆਪਾਂ ਦੇਣੀ ਸਟਾਰਟ ਕਰਤੀ ਸੀ। ਵੈਸੇ ਤੁਸੀਂ ਆਪਦੇ ਪਸ਼ੂ ਦੇ ਅਕੋਰਡਿੰਗ 3, 4, 5 ਤੱਕ ਲਾਸਟ ਦੇ ਸਕਦੇ ਆ, ਕਿਉਂਕਿ ਜਿੰਨੀ ਕੁ ਪਸ਼ੂ ਦੇ ਵਿੱਚ ਕੈਲਸ਼ੀਅਮ ਦੀ, ਮੈਗਨੇਸ਼ੀਅਮ ਦੀ ਪ੍ਰੋਬਲਮ ਹੁੰਦੀ ਹੈ ਨਾ, ਉਹ ਸਾਰੀ ਪੂਰੀ ਹੋ ਜਾਂਦੀ ਹੈਗੀ।
ਤੇ ਜ਼ਿਆਦਾ ਨਹੀਂ ਦੇਣੀ ਹੈਗੀ ਇਹ, ਤੇ ਬਹੁਤ ਵਧੀਆ ਕੰਮ ਕਰਦੀ ਹੈ। ਕਿ ਜੇ ਆਪਾਂ ਇਹਦੇ ਰੇਟ ਦੀ ਗੱਲ ਕਰੀਏ, ਰੇਟ ਇਹਦੇ ਵੈਸੇ ਮਾਰਕੀਟ ਦੇ ਵਿੱਚ ਅਲੱਗ-ਅਲੱਗ ਏਰੀਏ ਦਾ ਹੁੰਦਾ ਗਾ। ਵੈਸੇ ਉਹ ਤਾਂ ਇਹਦੇ 250 ਰੁਪਈਆ ਰੇਟ ਲਿਖਿਆ ਹੋਇਆ ਗਾ। ਵੈਸੇ ਇਹ ਏਰੀਏ ਦੇ ਹਿਸਾਬ ਨਾਲ ਕਿਤੋਂ 180 ਦੀ, ਕਿਤੇ 90 ਦੀ, ਕਿਤੇ 200, ਕਿਤੇ 220 ਦੀ, ਏਰੀਏ ਹਿਸਾਬ ਨਾਲ ਮਿਲ ਜਾਂਦੀ ਹੁੰਦੀ ਆ। ਇਹ ਤੁਸੀਂ ਦੇਖ ਕੇ ਲੈਣੀ ਹੈਗੀ ਤੇ ਲੈਣੀ ਇਹੀ ਆ। ਹੋਰ ਬਥੇਰੀਆਂ ਆਉਂਦੀਆਂ ਨੇ ਕੰਪਨੀ ਦੀਆਂ, ਤੇ ਜਾਣੀ ਸਭ ਤੋਂ ਵਧੀਆ ਮਾਈਕਰੋ ਕੰਪਨੀ ਦੀ microcal gel ਹੀ ਆ ਇਹ, ਤੇ ਬਹੁਤ ਵਧੀਆ ਕੰਮ ਕਰਦੀ ਆ, ਆਪਣਾ ਪਸ਼ੂ ਦੁੱਧ ਤੇ ਪੂਰਾ ਆ ਜਾਂਦਾ ਗਾ। ਠੀਕ ਆ ਜੀ, ਤੇ ਇੰਨੀ ਕੁ ਜਾਣਕਾਰੀ ਦੇਣੀ ਸੀਗੀ ਆਪਾਂ। ਤੇ ਜੇ ਆਪਣੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਆਪਣਾ ਪਹਿਲਾਂ ਪਸ਼ੂ ਕੋਈ ਦੁੱਧ ਘੱਟ ਦਿੰਦਾ ਗਾ ਜਾਂ ਪਹਿਲਾਂ ਬਿਮਾਰ ਹੋ ਕੇ ਹਟਿਆ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਗਾ, ਉਹਨੂੰ ਵੀ ਆਪਾਂ ਦੇ ਸਕਦੇ ਹਾਂ। ਇਹ ਨਹੀਂ ਹੈ ਵੀ ਆਪਾਂ ਗੱਭਣ ਪਸ਼ੂ ਨੂੰ ਦੇ ਸਕਦੇ ਹਾਂ, ਗੱਭਣ ਦੇ ਵਿੱਚ ਦੇ ਸਕਦੇ ਹਾਂ। ਗੱਭਣ ਜਦੋਂ ਆਪਣਾ ਹੈਗਾ ਪਸ਼ੂ, ਸੂਇਆ ਨਹੀਂ ਹੈਗਾ, ਉਦੋਂ ਆਪਾਂ ਤਿੰਨ ਕੁ ਜਿੱਲਾਂ ਉਦੋਂ ਦੇ ਸਕਦੇ ਹਾਂ ਗੱਭਣ ਪਸ਼ੂ ਵਿੱਚ। ਜਦੋਂ ਆਪਾਂ ਸੂ ਪਿਆ, ਉਦੋਂ ਆਪਾਂ ਇਹ 3, 4, 5 ਜਿੱਲਾਂ ਫਿਰ ਵੀ ਦੇ ਸਕਦੇ ਹਾਂ। ਤੇ ਜੇ ਆਪਾਂ ਊਂ ਪਸ਼ੂ ਆਪਣਾ ਬਿਮਾਰ ਹੋ ਕੇ ਦੁੱਧ ਘਟਿਆ ਗਾ, ਤਾਂ ਫਿਰ ਵੀ ਆਪਾਂ ਇਹ ਦੇ ਸਕਦੇ ਹਾਂਗੇ। ਇਹ ਬਹੁਤ ਵਧੀਆ ਦੁੱਧ ਤੇ ਲੈ ਕੇ ਆਉਂਦਾ ਗਾ, ਕਿਉਂਕਿ ਜਿਵੇਂ ਬੱਚੇ ਨੂੰ ਵੀ ਦੁੱਧ ਪਿਲਾਉਣਾ ਆਪਾਂ, ਤੇ ਦੁੱਧ ਦੀ ਘਾਟ ਬਹੁਤ ਹੋ ਜਾਂਦੀ ਆ, ਕਿਉਂਕਿ ਨਵਾਂ ਬੱਚਾ ਦੁੱਧ ਚੁੰਘਦਾ ਗਾ ਤੇ ਬੋਡੀ 'ਚ ਘਾਟਾਂ ਬਹੁਤ ਆਉਂਦੀਆਂ ਨੇ, ਤੇ ਇਹ ਸਾਰੀਆਂ ਘਾਟਾਂ ਪੂਰੀਆਂ ਕਰ ਦਿੰਦੀ ਆ। ਜੇ ਵੀਡੀਓ ਵਧੀਆ ਲੱਗੀ ਮਿੱਤਰੋ, ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ, ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਬੈਲ ਆਈਕਨ ਘੰਟੀ ਔਨ ਕਰ ਲਿਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।